ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ, ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚੇ ਨੇ ਸੀਐਮ ਭਗਵੰਤ ਮਾਨ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਇਹਨਾਂ ਵੱਲੋਂ ਲਗਾਈ ਗਈ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ ਸੀਐਮ ਮਾਨ। ਸ਼੍ਰੀ ਹਜ਼ੂਰ ਸਾਹਿਬ ਕਮੇਟੀ ਦੇ ਵੱਲੋਂ ਸੀਐਮ ਮਾਨ ਦਾ ਸਨਮਾਨ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤੇ ਦੱਸ ਦਈਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇਈ ਅਤੇ ਚੌਵੀ ਜਨਵਰੀ ਨੂੰ ਨੰਦੇੜ ਸਾਹਿਬ ਦੇ ਦੋ ਦਿਨ ਦੇ ਦੌਰੇ ਤੇ ਨੇ। ਤਾਂ ਉਹਨਾਂ ਦੀ ਇਸ ਯਾਤਰਾ ਦੇ ਮੁੱਖ ਅਰਥ ਹੇਠ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਉਹਨਾਂ ਵੱਲੋਂ ਹਾਜ਼ਰੀ ਲਗਾਈ ਗਈ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਸੀਐਮ ਮਾਨ। ਸ਼੍ਰੀ ਹਜ਼ੂਰ ਸਾਹਿਬ ਕਮੇਟੀ ਦੇ ਵੱਲੋਂ ਸੀਐਮ ਮਾਨ ਦਾ ਸਨਮਾਨ ਵੀ ਕੀਤਾ ਗਿਆ ਹੈ। ਤਾਂ ਰੁਮਾਲਾ ਸਾਹਿਬ ਵੀ ਭੇਟ ਕਰਦੇ ਹੋਏ ਦਿਖੇ ਨੇ। ਇਸ ਦੇ ਨਾਲ ਹੀ ਨਤਮਸਤਕ ਹੋਣ ਪਹੁੰਚੇ ਹੋਏ ਨੇ ਹਜ਼ੂਰ ਸਾਹਿਬ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ। ਉੱਥੇ ਹੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਏ ਨੇ।
ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੇ ਭਲਾਈ ਦੀ, ਦੇਸ਼ ਦੀ ਭਲਾਈ ਦਾ ਅਰਦਾਸ ਕਰਾਂਗੇ।
ਹੂੰ। ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ, ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ ਜੀ, ਗੁਰੂ ਤੇਗ ਬਹਾਦਰ ਸਾਹਿਬ ਦੀ, Guru Gobind ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ ਉਹ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨਾ, ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ। ਸੋ ਅਨੰਦਪੁਰ ਸਾਹਿਬ 'ਚ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਰੋ ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਘੱਟ ਹੈ।
ਹੂੰ।
ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਜਿਹੜਾ ਉਹ ਜਾਣਕਾਰੀ ਦਈਏ, ਇਹ ਸਾਡਾ ਫਰਜ਼ ਹੈ।
ਜਿਹੜੇ ਇੱਥੋਂ ਦੇ ਸਿੱਖ ਵਸਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ। ਸੋ ਸਿੱਖ ਦਾ ਮਤਲਬ ਹੈ, ਖਾਲਸੇ ਦਾ ਮਤਲਬ ਹੈ ਖਾਲਸ ਅਸਲੀ ਹੈ ਨਾ, ਪਿਓਰ।
ਹੂੰ। ਸਟੇਟ ਵਾਲਾ ਕੰਮ ਹੂੰ।
ਸੋ ਗੁਰੂ ਸਾਹਿਬ ਨੇ ਜੋ ਸਾਜਨਾ ਖਾਲਸੇ ਦੀ ਕੀਤੀ ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਖਾਸ।
ਹੂੰ।
ਸੋ ਮੈਨੂੰ ਬੜਾ ਚੰਗਾ ਲੱਗਿਆ ਇੱਥੇ ਸੰਗਤ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ।
ਹੂੰ ਜੀ।
ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਆ, ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ।
ਹੂੰ
ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ। ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ।
ਹੂੰ
ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰੀਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ।
ਹੂੰ।